ਤੇ ਖਜ਼ਾਨਾ ਮੰਤਰੀ ਸਰਦਾਰ harpal singh chema ਜੀ ਨੇ ਬੜਾ ਵਧੀਆ punjab ਦੇ ਲੋਕਾਂ ਦਾ, ਵਪਾਰੀਆਂ ਦਾ, ਕਿਸਾਨਾਂ ਦਾ, ਮਜ਼ਦੂਰਾਂ ਦਾ ਤੇ ਬੀਬੀਆਂ ਦਾ, ਸਾਰਿਆਂ ਦਾ ਖਿਆਲ ਰੱਖਿਆ। ਸਾਡੇ ਜਿਹੜੇ ਪਛੜੀਆਂ ਸ਼੍ਰੇਣੀਆਂ ਦੇ ਜਾਂ ਐਸਸੀ ਗਰੀਬ ਪਰਿਵਾਰ ਨੇ, ਉਹਨਾਂ ਦੇ ਜਿਹੜੇ ਲੋਨ ਲਏ ਸੀ 2020 ਤੱਕ, ਜਿੰਨੇ ਵੀ ਲੋਨ ਖਲੋਤੇ ਆ ਜਾਂ ਤਾਰੇ ਆ ਨਹੀਂ ਤਾਰੇ, ਉਹ 2020 ਤੱਕ ਦੇ ਜਿੰਨੇ ਪੈਸੇ ਖਲੋਤੇ ਉਹ ਸਾਰੇ ਦੇ ਸਾਰੇ ਮਾਫ ਕਰਤੇ ਆ। ਜਿਹੜੇ ਘੱਟ ਗਿਣਤੀ ਦੇ ਲੋਕ ਆ ਜਾਂ ਐਸਸੀ ਬੰਦੇ ਆ, ਉਹਨਾਂ ਵਾਸਤੇ ਵੱਡਾ ਬਜਟ ਰੱਖਿਆ ਗਿਆ। ਪੁਰਾਣੀਆਂ ਸਰਕਾਰਾਂ 'ਚ ਆਪਾਂ ਵੇਖਦੇ ਹੁੰਦੇ ਹਾਂ, ਕਿਸਾਨਾਂ ਗੰਨਾ ਲਾਹ ਤੇ ਲੈਣਾ, ਮੇਲੇ 'ਚ ਲੈ ਜਾਣਾ, ਮੁੜ ਕੇ 3-3 4-4 ਸਾਲ ਪੈਸੇ ਨਾ ਮਿਲਣੇ, ਧਰਨੇ ਲੱਗਣੇ, ਰੌਲੇ ਪੈਣੇ, ਮੁਜ਼ਾਹਰੇ ਹੋਣੇ ਤੇ ਫਿਰ ਪੈਸੇ ਮਿਲਣੇ। ਇਹ ਪਹਿਲੀ ਸਰਕਾਰ ਆ ਜਿਹਨੇ ਕਿਸਾਨ ਦਾ ਪੈਸਾ ਨਾ ਕਣਕ ਝੋਨੇ ਦਾ ਰੋਕਿਆ, ਨਾ ਮੂੰਗੀ ਦਾ ਰੋਕਿਆ, ਨਾ ਕਮਾਦ ਗੰਨੇ ਦਾ ਰੋਕਿਆ, ਉਸੇ ਵੇਲੇ ਪੇਮੈਂਟਾਂ ਹੋਈਆਂ। ਕਿਸਾਨਾਂ ਵਾਸਤੇ ਵੱਡਾ ਪੈਕੇਜ ਰੱਖਿਆ ਗਿਆ। ਮੱਕੀ ਦੇ ਹਰ ਏਕੜ ਤੇ 7000 ਦੀ ਸਬਸਿਡੀ ਦਿੱਤੀ ਗਈ ਆ। ਵੱਡੀਆਂ ਸਹੂਲਤਾਂ, ਵੱਡੇ ਫਾਇਦੇ ਕੀਤੇ ਗਏ। ਸਭ ਤੋਂ ਵੱਡਾ ਫਾਇਦਾ ਜਿਹੜਾ ਕੀਤਾ ਗਿਆ, ਮੁੱਖ ਮੰਤਰੀ ਜਿਹੜਾ ਇਲਾਜ ਵਾਲਾ ਕਾਰਡ ਸ਼ੁਰੂ ਕੀਤਾ ਗਿਆ। 10 ਲੱਖ ਤੱਕ ਦਾ ਇਲਾਜ ਜਿਹੜਾ ਉਹ ਹਸਪਤਾਲਾਂ ਦੇ ਵਿੱਚ ਹੋਊਗਾ ਲੋਕਾਂ ਦਾ। ਸਕੂਲ ਵਧੀਆ ਬਣਦੇ ਨਜ਼ਰ ਆਉਣਗੇ, ਹਸਪਤਾਲਾਂ ਦੇ ਵਿੱਚ ਨਵੀਂ ਮਤਲਬ ਜੇ ਲੋੜ ਹੋਊਗੀ ਭਰਤੀ ਕੀਤੀ ਜਾਊਗੀ ਡਾਕਟਰਾਂ ਦੀ। ਮੁਹੱਲਾ ਕਲੀਨਿਕ ਖੁੱਲ੍ਹੇ ਆ, ਦਵਾਈਆਂ, ਇਲਾਜ, ਟੈਸਟ ਫ੍ਰੀ ਹੁੰਦੇ ਪਏ ਆ। ਸਕੂਲ ਆਫ ਐਮੀਨੈਂਸ ਖੁੱਲ੍ਹੇ ਆ, ਸਕੂਲਾਂ 'ਚ ਪੜ੍ਹਾਈ, ਕਿਤਾਬਾਂ, ਡਰੈਸ, ਬੂਟ ਸਾਰਾ ਕੁਝ ਫ੍ਰੀ ਮਿਲਦਾ ਪਿਆ। ਤੇ ਵੇਖੋ, ਜਿਹੜਾ ਇਹ 1000 ਰੁਪਈਏ ਵਾਲੀ ਹੈ ਨਾ, ਇਹ ਪਹਿਲੀ ਸਰਕਾਰ ਆ ਜਿਹਨੇ ਜੋ ਕਿਹਾ ਤਕਰੀਬਨ ਕਰਤਾ। ਇੱਕ ਗਰੰਟੀ ਰਹਿ ਗਈ ਆ, 5 ਸਾਲ ਦਾ ਸਾਨੂੰ ਸੰਗਤ ਨੇ ਟਾਈਮ ਦਿੱਤਾ, punjab ਦੀ ਸੰਗਤ ਨੇ। ਇਹ ਵੀ 1000 ਰੁਪਈਆ ਦੇ ਕੇ ਫਿਰ 27 ਵਾਲੀ ਵੋਟ ਮੰਗਣ ਆਵਾਂਗੇ।
ਸਤਿ ਸ਼੍ਰੀ ਅਕਾਲ ਦੋਸਤੋ, punjab ਵਿਧਾਨ ਸਭਾ ਦੇ ਵਿੱਚ ਖੜੇ ਹਾਂ ਤੇ ਚੌਥਾ ਬਜਟ ਸੈਸ਼ਨ ਜਿਹੜਾ ਅੱਜ ਚੱਲ ਰਿਹਾ ਔਰ ਚੌਥਾ ਬਜਟ ਹੈ ਜਿਹੜਾ ਆਮ ਆਦਮੀ ਪਾਰਟੀ ਨੇ ਅੱਜ ਪੇਸ਼ ਕੀਤਾ ਹੈ। harpal singh chema ਜੋ ਫਾਈਨਾਂਸ ਮਿਨਿਸਟਰ ਨੇ, ਉਹਨਾਂ ਨੇ ਸਾਡੇ ਨਾਲ laljit singh bhullar ਨੇ, ਉਹਨਾਂ ਦਾ ਕੀ ਕਹਿਣਾ ਇਸ ਬਜਟ ਤੇ ਆਪਾਂ ਜਾਣਦੇ ਹਾਂ। ਟਰਾਂਸਪੋਰਟ ਮਿਨਿਸਟਰ ਵੀ ਨੇ ਤੇ ਉਹਨਾਂ ਦੇ ਵਿਭਾਗ ਦੇ ਵਿੱਚ ਕਿਸ ਤਰ੍ਹਾਂ ਦੇ ਆਉਣ ਵਾਲੇ ਸਮੇਂ ਦੇ ਵਿੱਚ ਕੰਮ ਹੋ ਸਕਦੇ ਆ, ਉਸ ਨੂੰ ਲੈ ਕੇ ਵੀ ਗੱਲ ਕਰਦੇ ਹਾਂ। ਸਾਡੇ ਨਾਲ laljit singh bhullar ਨੇ। ਬਜਟ ਬਾਰੇ ਸਰ ਕਿਸ ਤਰ੍ਹਾਂ ਨਾਲ ਦੇਖਦੇ ਹੋ ਅੱਜ ਦਾ ਬਜਟ?
ਅੱਜ ਦਾ ਬਜਟ ਬੜਾ ਵਧੀਆ ਬਜਟ ਰੱਖਿਆ ਸਰਦਾਰ bhagwant maan ਮੁੱਖ ਮੰਤਰੀ punjab ਜੀ ਤੇ ਖਜ਼ਾਨਾ ਮੰਤਰੀ ਸਰਦਾਰ harpal singh chema ਜੀ ਨੇ। ਬੜਾ ਵਧੀਆ punjab ਦੇ ਲੋਕਾਂ ਦਾ, ਵਪਾਰੀਆਂ ਦਾ, ਕਿਸਾਨਾਂ ਦਾ, ਮਜ਼ਦੂਰਾਂ ਦਾ ਤੇ ਬੀਬੀਆਂ ਦਾ, ਸਾਰਿਆਂ ਦਾ ਖਿਆਲ ਰੱਖਿਆ। ਜਿਹਦੇ ਵਿੱਚ ਸਾਡਾ ਜਿਹੜਾ ਟਰਾਂਸਪੋਰਟ ਮਹਿਕਮਾ ਆ, ਉਹਦੇ 'ਚ ਬੀਬੀਆਂ ਵਾਸਤੇ ਜਿਹੜਾ ਫ੍ਰੀ ਲੇਡੀ ਸਫ਼ਰ ਆ, 450 ਕਰੋੜ ਰੁਪਈਏ ਦੀ ਅਮਾਉਂਟ ਰੱਖੀ ਗਈ ਆ। ਤੇ ਬੀਬੀਆਂ ਨੂੰ ਜਦੋਂ ਦੀ ਸਰਕਾਰ ਬਣੀ ਉਦੋਂ ਤੋਂ ਨਿਰਵਿਘਨ ਫ੍ਰੀ ਦੇ ਵਿੱਚ ਬੱਸ ਸਫ਼ਰ ਦਿੱਤਾ ਜਾ ਰਿਹਾ। ਸਾਡੇ ਜਿਹੜੇ ਪਛੜੀਆਂ ਸ਼੍ਰੇਣੀਆਂ ਦੇ ਜਾਂ ਐਸਸੀ ਗਰੀਬ ਪਰਿਵਾਰ ਨੇ, ਉਹਨਾਂ ਦੇ ਜਿਹੜੇ ਲੋਨ ਲਏ ਸੀ 2020 ਤੱਕ, ਜਿੰਨੇ ਵੀ ਲੋਨ ਖਲੋਤੇ ਆ ਜਾਂ ਤਾਰੇ ਆ ਨਹੀਂ ਤਾਰੇ, ਉਹ 2020 ਤੱਕ ਦੇ ਜਿੰਨੇ ਪੈਸੇ ਖਲੋਤੇ ਉਹ ਸਾਰੇ ਦੇ ਸਾਰੇ ਮਾਫ ਕਰਤੇ ਆ। ਇਹਦੇ ਨਾਲ ਬੜੇ ਵੱਡੇ ਪੱਧਰ ਤੇ 4-4,500 ਬੰਦੇ ਨੂੰ ਫਾਇਦਾ ਮਿਲੂਗਾ, ਗਰੀਬ ਨੂੰ। ਫਿਰ ਪਛੜੀਆਂ ਸ਼੍ਰੇਣੀਆਂ, ਜਿਹੜੇ ਘੱਟ ਗਿਣਤੀ ਦੇ ਲੋਕ ਆ ਜਾਂ ਐਸਸੀ ਬੰਦੇ ਆ, ਉਹਨਾਂ ਵਾਸਤੇ ਵੱਡਾ ਬਜਟ ਰੱਖਿਆ ਗਿਆ। ਸਾਡੇ ਕਿਸਾਨਾਂ ਲਈ ਗੰਨੇ ਦੀ ਜਿਹੜੀ ਪੁਰਾਣੀ ਪੇਮੈਂਟ ਸੀ, ਉਹ ਸਾਰੀ ਜਾਰੀ ਕਰਤੀ, ਦੇ ਦਿੱਤੀ ਗਈ ਆ ਤੇ ਗਾਂਹ ਫੇਰ ਅਗਲੇ ਆਉਣ ਵਾਲੇ ਗੰਨੇ ਲਈ 250 ਕਰੋੜ ਜਿਹੜਾ ਬਜਟ ਦੇ ਵਿੱਚ ਰੱਖ ਲਿਆ ਗਿਆ। ਨਹੀਂ ਤੇ ਪੁਰਾਣੀਆਂ ਸਰਕਾਰਾਂ 'ਚ ਆਪਾਂ ਵੇਖਦੇ ਹੁੰਦੇ ਹਾਂ, ਕਿਸਾਨਾਂ ਗੰਨਾ ਲਾਹ ਤੇ ਲੈਣਾ, ਮਿੱਲ 'ਚ ਲੈ ਜਾਣਾ, ਮੁੜ ਕੇ 3-3 4-4 ਸਾਲ ਪੈਸੇ ਨਾ ਮਿਲਣੇ, ਧਰਨੇ ਲੱਗਣੇ, ਰੌਲੇ ਪੈਣੇ, ਮੁਜ਼ਾਹਰੇ ਹੋਣੇ ਤੇ ਫਿਰ ਪੈਸੇ ਮਿਲਣੇ। ਇਹ ਪਹਿਲੀ ਸਰਕਾਰ ਆ ਜਿਹਨੇ ਕਿਸਾਨ ਦਾ ਪੈਸਾ ਨਾ ਕਣਕ ਝੋਨੇ ਦਾ ਰੋਕਿਆ, ਨਾ ਮੂੰਗੀ ਦਾ ਰੋਕਿਆ, ਨਾ ਕਮਾਦ ਗੰਨੇ ਦਾ ਰੋਕਿਆ, ਉਸੇ ਵੇਲੇ ਪੇਮੈਂਟਾਂ ਹੋਈਆਂ। ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ, ਜਿਨ੍ਹਾਂ ਨੇ ਸਾਡੀ ਨੌਜਵਾਨ ਪੀੜ੍ਹੀ ਨੂੰ, ਸਾਡੇ ਪੁਰਖਿਆਂ ਨੂੰ ਸੇਧ ਦਿੱਤੀ, ਉਹਨਾਂ ਦੇ ਜਿਹੜਾ ਅਸਥਾਨ ਆ ਨਵਾਂ ਸ਼ਹਿਰ, ਉਹਨਾਂ ਦੇ ਜੱਦੀ ਘਰ, ਜੱਦੀ ਪਿੰਡ, ਉਹਦੇ ਵਾਸਤੇ 54 ਕਰੋੜ ਦੀ ਰਾਸ਼ੀ ਜਿਹੜੀ ਆਡੀਟੋਰੀਅਮ ਬਣਾਉਣ ਲਈ, ਨਵੀਂ ਰੋਡ ਬਣਾਉਣ ਲਈ ਜਾਰੀ ਕੀਤੀ ਗਈ ਆ, ਜਿਹਦੇ ਨਾਲ ਸਾਡੇ ਨੌਜਵਾਨਾਂ ਨੂੰ ਪਤਾ ਲੱਗੂਗਾ ਕਿ ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ ਜੀ ਨੇ ਸਾਡੇ ਲਈ ਕੀ ਕੁਰਬਾਨੀਆਂ ਕੀਤੀਆਂ ਤੇ ਜਿਨ੍ਹਾਂ ਦਾ ਕਰਕੇ, ਉਹਨਾਂ ਦੀਆਂ ਕੁਰਬਾਨੀਆਂ ਕਰਕੇ ਅਸੀਂ ਆਜ਼ਾਦੀ ਦਾ ਨਿੱਘ ਮਾਣਦੇ ਪਏ ਹਾਂ, ਅੱਜ ਆਜ਼ਾਦੀ ਦੀ ਫਿਜ਼ਾ ਦੇ ਵਿੱਚ ਸਾਹ ਲੈ ਰਹੇ ਹਾਂ। ਸਾਡਾ ਧਾਰਮਿਕ ਸਥਾਨ ਅੰਮ੍ਰਿਤਸਰ ਰਾਮ ਤੀਰਥ, ਵਾਲਮੀਕ ਮਹਾਰਾਜ ਜੀ ਦੀ ਜਿਹੜੀ ਪੁਰਾਣੀ ਜੀਵਨੀ ਬਾਰੇ ਸਾਰਾ ਕੁਝ ਉੱਥੇ, ਉਸ ਸਥਾਨ ਲਈ 33 ਕਰੋੜ ਦੀ ਰਾਸ਼ੀ ਰੱਖੀ ਗਈ ਹੈ, ਤਾਂ ਜੋ ਲੋਕ ਉੱਥੇ ਜਾਣ, ਸੰਗਤ ਉੱਥੇ ਜਾਵੇ ਤੇ ਲੋਕਾਂ ਨੂੰ ਪਤਾ ਲੱਗੇ ਵੀ ਵਾਲਮੀਕ ਮਹਾਰਾਜ ਜੀ ਦੀ ਕਿੰਨੀ ਕੁਰਬਾਨੀ ਆ, ਕੀ ਸਿੱਖਿਆਵਾਂ ਨੇ ਵਾਲਮੀਕ ਮਹਾਰਾਜ ਜੀ ਦੀਆਂ, ਤੇ ਲੋਕਾਂ ਨੂੰ ਸਾਰਾ ਪਤਾ ਲੱਗ ਸਕੇ। ਨਾਲ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ 350ਵਾਂ ਦਿਹਾੜਾ ਆ ਰਿਹਾ, ਸ਼ਹੀਦੀ ਦਿਹਾੜਾ, ਉਹਦੇ ਸੰਬੰਧ 'ਚ ਅਨੰਦਪੁਰ ਸਾਹਿਬ ਲਈ ਮਹਾਰਾਜ ਦਾ ਘਰ ਆ, ਮਹਾਰਾਜ ਜੀ ਦਾ ਵਸਾਇਆ ਸ਼ਹਿਰ ਹੈ ਅਨੰਦਪੁਰ ਸਾਹਿਬ, ਉਹਦੇ ਵਾਸਤੇ ਵੱਡਾ ਪੈਕੇਜ ਦਿੱਤਾ ਗਿਆ ਤਾਂ ਜੋ ਅਨੰਦਪੁਰ ਸਾਹਿਬ ਸ਼ਹਿਰ ਦੀ ਜਿਹੜੀ ਉਹ ਨੁਹਾਰ ਬਦਲੀ ਜਾਵੇ। ਤੇ ਜੇ ਆਪਾਂ ਗੱਲ ਕਰੀਏ ਨਹਿਰੀ ਪਾਣੀ ਦੀ, ਅੰਡਰਗਰਾਉਂਡ ਪਾਈਪਾਂ ਦੀ, ਕਿਸਾਨਾਂ ਵਾਸਤੇ ਵੱਡਾ ਪੈਕੇਜ ਰੱਖਿਆ ਗਿਆ। ਮੱਕੀ ਦੇ ਹਰ ਏਕੜ ਤੇ 7000 ਦੀ ਸਬਸਿਡੀ ਦਿੱਤੀ ਗਈ ਆ। ਇਹਦੇ ਨਾਲ ਇੱਕ ਤੇ ਪਾਣੀ ਦੀ ਬਚਤ ਹੋਊ, ਮੱਕੀ ਤੋਂ ਕਿਸਾਨ ਨੂੰ ਵੱਧ ਇਨਕਮ ਸੋਰਸ ਹੋਊਗੀ, ਨਾਲ 7000 ਰੁਪਈਆ ਸਬਸਿਡੀ ਗੌਰਮੈਂਟ ਦਊਗੀ ਕਿਸਾਨ ਨੂੰ ਇੱਕ ਏਕੜ ਤੇ। ਕਈ ਮਤਲਬ ਵੱਡੀਆਂ ਸਹੂਲਤਾਂ, ਵੱਡੇ ਫਾਇਦੇ ਕੀਤੇ ਗਏ। ਸਭ ਤੋਂ ਵੱਡਾ ਫਾਇਦਾ ਜਿਹੜਾ ਕੀਤਾ ਗਿਆ, ਮੁੱਖ ਮੰਤਰੀ ਜਿਹੜਾ ਇਲਾਜ ਵਾਲਾ ਕਾਰਡ ਸ਼ੁਰੂ ਕੀਤਾ ਗਿਆ। 10 ਲੱਖ ਤੱਕ ਦਾ ਇਲਾਜ ਜਿਹੜਾ ਉਹ ਹਸਪਤਾਲਾਂ ਦੇ ਵਿੱਚ ਹੋਊਗਾ ਲੋਕਾਂ ਦਾ। ਪਰਮਾਤਮਾ ਕਰੇ ਕਿਸੇ ਦਾ ਕੋਈ ਜੀਅ ਬਿਮਾਰ ਨਾ ਹੋਵੇ, ਹਰ ਕੋਈ ਆਪਦੇ ਘਰ ਹੱਸਦਾ ਵਸਦਾ ਖੁਸ਼ੀ ਖੁਸ਼ਹਾਲ ਰਵੇ। ਪਰ ਬਾਈ ਚਾਂਸ ਜੇ ਕੋਈ ਬਿਮਾਰ ਹੁੰਦਾ, ਉਸ ਵਿਅਕਤੀ ਦਾ ਇਲਾਜ ਜਿਹੜਾ 10 ਲੱਖ ਤੱਕ ਦਾ, ਉਹ ਸਾਰੇ ਦਾ ਸਾਰਾ ਹਸਪੀਟਲਾਂ ਦੇ ਵਿੱਚ ਫ੍ਰੀ ਹੋਊਗਾ। ਤੇ ਇਹ ਪਹਿਲੀ ਵਾਰ ਹੋਇਆ, ਨਹੀਂ ਤੇ ਪੁਰਾਣੀਆਂ ਸਰਕਾਰਾਂ 'ਚ ਕੌਣ ਕਿਸੇ ਨੂੰ ਪੁੱਛਦਾ ਸੀ ਹਸਪੀਟਲਾਂ ਦੇ ਵਿੱਚ, ਨਾ ਕੋਈ ਇਲਾਜ ਹੁੰਦਾ ਸੀ, ਨਾ ਕੋਈ ਕਾਰਡ ਬਣਦਾ ਸੀ। ਇਹ ਪਹਿਲੀ ਸਰਕਾਰ ਆ ਜਿਹਨੇ ਜੋ ਕਿਹਾ ਉਹ ਕਰਕੇ ਵਿਖਾਇਆ।
ਤੇ ਟਰਾਂਸਪੋਰਟ ਵਿਭਾਗ ਦੇ ਵਿੱਚ ਕਿਸ ਤਰ੍ਹਾਂ ਦੇ ਕੰਮ ਹੋਣ ਵਾਲੇ ਸਮੇਂ ਦੇ ਵਿੱਚ ਉਮੀਦ ਕਰਦੇ ਆ ਕਿ ਹੋਣਗੇ ਜਿਹੜੇ?
ਵੇਖੋ, ਟਰਾਂਸਪੋਰਟ ਵਿਭਾਗ ਦੇ ਵਿੱਚ 432 ਦੇ ਕਰੀਬ ਪਨਬੱਸ ਤੇ ਪੰਜਾਬ ਰੋਡਵੇਜ ਦੇ ਵਿੱਚ ਪ੍ਰਪੋਜ਼ਲ ਬਣਾ ਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮਨਜ਼ੂਰੀ ਲਈ ਭੇਜੀ ਗਈ ਆ ਤੇ 450 ਬੱਸ ਪੀਆਰਟੀਸੀ ਦੇ ਵਿੱਚ ਵੱਡੀ ਤੇ 100 ਬੱਸ ਮਿੱਡੀ, ਛੋਟੀਆਂ ਬੱਸਾਂ ਜਿਹਨੂੰ ਆਪਾਂ ਮਿੰਨੀ ਕਹਿ ਦਿੰਦੇ ਆ। ਇਹ 1000 ਦੇ ਕਰੀਬ ਬੱਸਾਂ ਦੀ ਪ੍ਰਪੋਜ਼ਲ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਭੇਜੀ ਗਈ, ਜਿਸ 'ਚ ਵੋਲਵੋ ਬੱਸਾਂ ਵੀ ਹੈਗੀਆਂ। ਉਹਦੀ ਮਨਜ਼ੂਰੀ ਜਲਦ ਮਿਲੂਗੀ। ਬੱਸ ਸਟੈਂਡਾਂ ਲਈ ਵੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਜਟ 'ਚ ਪੈਸੇ ਰੱਖੇ ਆ ਕਿ ਬੱਸ ਸਟੈਂਡਾਂ ਦੀ ਵੀ ਨੁਹਾਰ ਬਦਲਾਂਗੇ। ਆਉਣ ਵਾਲਾ ਸਮਾਂ ਜਿਹੜਾ ਉਹ badalda punjab ਤੁਹਾਨੂੰ ਨਜ਼ਰ ਆਊਗਾ। ਰੌਕਟ ਦੀ ਸਪੀਡ ਤੇ, ਜਿਵੇਂ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਕੁਝ ਦਿਨ ਪਹਿਲਾਂ ਲੁਧਿਆਣੇ ਆਏ ਤੇ ਰੌਕਟ ਦੀ ਸਪੀਡ ਤੇ ਕੰਮ ਹੋਣਗੇ, ਵਾਕਈ ਰੌਕਟ ਦੀ ਸਪੀਡ ਤੇ ਕੰਮ ਹੋਣਗੇ। ਜਿੱਡਾ ਵੱਡਾ ਬਜਟ ਰੱਖਿਆ ਗਿਆ, ਆਉਣ ਵਾਲੇ ਸਮੇਂ 'ਚ ਪਿੰਡਾਂ ਦੀਆਂ ਫਿਰਨੀਆਂ, ਵੱਡੇ ਸ਼ਹਿਰਾਂ ਦੀਆਂ ਸੜਕਾਂ, ਮੇਨ ਰੋਡ ਸਾਰੇ ਤੁਹਾਨੂੰ ਬਣਦੇ ਨਜ਼ਰ ਆਉਣਗੇ, ਸਕੂਲ ਵਧੀਆ ਬਣਦੇ ਨਜ਼ਰ ਆਉਣਗੇ, ਹਸਪਤਾਲਾਂ ਦੇ ਵਿੱਚ ਨਵੀਂ ਮਤਲਬ ਜੇ ਲੋੜ ਹੋਊਗੀ ਭਰਤੀ ਕੀਤੀ ਜਾਊਗੀ ਡਾਕਟਰਾਂ ਦੀ, ਨਾਲ ਨਵਾਂ ਸਟਾਫ ਹੋਰ ਰੱਖਿਆ ਜਾਊਗਾ ਤਾਂ ਜੋ ਜਿਹੜੀ ਦਿੱਕਤ ਆਉਂਦੀ ਹੈ ਇਲਾਜ ਕਰਾਉਣ ਵੇਲੇ ਉਹ ਦਿੱਕਤ ਨਾ ਆਵੇ।
ਤੇ ਮਹਿਲਾਵਾਂ ਦੇ ਲਈ ਕਿਸ ਤਰ੍ਹਾਂ ਦਾ ਤੁਸੀਂ ਦੇਖਦੇ ਹੋ, ਜਿਵੇਂ ਵਿਰੋਧੀ ਕਹਿੰਦੇ ਵੀ ਮਹਿਲਾਵਾਂ ਨੂੰ 1100 ਰੁਪਏ, 1000 ਰੁਪਏ ਨਹੀਂ ਦੇ ਰਹੇ ਅਜੇ ਤੱਕ?
ਵੇਖੋ, ਮਹਿਲਾਵਾਂ ਨੂੰ ਜਦੋਂ ਦੀ ਸਰਕਾਰ ਆਪਣੀ ਬਣੀ ਆਮ ਆਦਮੀ ਪਾਰਟੀ ਦੀ, ਭੈਣਾਂ ਨੂੰ, ਬੀਬੀਆਂ ਨੂੰ ਬੱਸ ਦਾ ਸਫ਼ਰ ਬਿਲਕੁਲ ਫ੍ਰੀ ਦੇ ਵਿੱਚ ਹੁੰਦਾ ਪਿਆ। ਹੋਰ ਕਈ ਸਹੂਲਤਾਂ ਸਰਕਾਰ ਨੇ ਦਿੱਤੀਆਂ, ਬਿਜਲੀ ਦਾ ਬਿੱਲ ਜ਼ੀਰੋ ਕਰਤਾ, ਉਹ ਵੀ ਭੈਣਾਂ ਦੀ ਸਹੂਲਤ ਆ। ਭੈਣਾਂ ਨੂੰ ਬਿੱਲ ਤਾਰਨ ਦਾ ਫਿਕਰ ਹੁੰਦਾ ਸੀ, 90% ਪਰਿਵਾਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਪਿਆ। ਮੁਹੱਲਾ ਕਲੀਨਿਕ ਖੁੱਲ੍ਹੇ ਆ, ਦਵਾਈਆਂ, ਇਲਾਜ, ਟੈਸਟ ਫ੍ਰੀ ਹੁੰਦੇ ਪਏ ਆ। ਸਕੂਲ ਆਫ ਐਮੀਨੈਂਸ ਖੁੱਲ੍ਹੇ ਆ, ਸਕੂਲਾਂ 'ਚ ਪੜ੍ਹਾਈ, ਕਿਤਾਬਾਂ, ਡਰੈਸ, ਬੂਟ ਸਾਰਾ ਕੁਝ ਫ੍ਰੀ ਮਿਲਦਾ ਪਿਆ। ਹੋਰ ਜੇ ਆਪਾਂ ਗੱਲ ਕਰੀਏ ਕਿਸਾਨਾਂ ਨੂੰ ਬਿਜਲੀ ਦੀ, 24 ਘੰਟੇ ਖੇਤਾਂ ਦੇ ਵਿੱਚ ਬਿਜਲੀ ਮਿਲਦੀ ਪਈ ਆ। ਨਹਿਰੀ ਪਾਣੀ 70-75% ਖੇਤਾਂ ਤੱਕ ਪਹੁੰਚ ਗਿਆ। ਤੇ ਵੇਖੋ, ਜਿਹੜਾ ਇਹ 1000 ਰੁਪਈਏ ਵਾਲੀ ਆ ਨਾ, ਇਹ ਪਹਿਲੀ ਸਰਕਾਰ ਆ ਜਿਹਨੇ ਜੋ ਕਿਹਾ ਤਕਰੀਬਨ ਕਰਤਾ। ਇੱਕ ਗਰੰਟੀ ਰਹਿ ਗਈ ਆ, 5 ਸਾਲ ਦਾ ਸਾਨੂੰ ਸੰਗਤ ਨੇ ਟਾਈਮ ਦਿੱਤਾ, ਪੰਜਾਬ ਦੀ ਸੰਗਤ ਨੇ। ਇਹ ਵੀ 1000 ਰੁਪਈਆ ਦੇ ਕੇ ਫਿਰ 27 ਵਾਲੀ ਵੋਟ ਮੰਗਣ ਆਵਾਂਗੇ। ਭੈਣਾਂ ਦਾ, ਬਜ਼ੁਰਗਾਂ ਦਾ, ਨੌਜਵਾਨਾਂ ਦਾ, ਕਿਸਾਨਾਂ ਦਾ, ਵਪਾਰੀਆਂ ਦਾ, ਸਾਰਿਆਂ ਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਫਿਕਰ ਆ ਤੇ ਸਾਰਾ ਕੁਝ ਹੱਲ ਹੋਵੇਗਾ।
ਬਹੁਤ ਬਹੁਤ ਧੰਨਵਾਦ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ, ਟਰਾਂਸਪੋਰਟ ਮਿਨਿਸਟਰ ਨੇ, ਜਿਨ੍ਹਾਂ ਨੇ ਬਜਟ ਬਾਰੇ ਸਾਡੇ ਨਾਲ ਗੱਲ ਕੀਤੀ ਹੈ। ਬਣੇ ਰਹੋ nirpakh post ਨਾਲ। ਸਤਿ ਸ਼੍ਰੀ ਅਕਾਲ।